ਅਬੀਨ ਅੱਜ ਜਿਹੜਾ ਡੀਸੀ ਮੁਖਤਿਰ ਤੇ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਹੈ ਸਭ ਤੋਂ ਪਹਿਲਾਂ ਤਾਂ ਮੈਂ ਮਾਨ ਸਾਹਿਬ ਦਾ ਸਾਰੀ ਸਰਕਾਰ ਦਾ ਕੇਂਦਰੀਵਲ ਸਾਹਿਬ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਅਫਸਰ ਆ ਉਹਨਾਂ ਤੇ ਕਾਰਵਾਈ ਹੋਣੀ ਜ਼ਰੂਰੀ ਹੈ ਮੈਂ ਇੱਥੇ ਹੁਣ ਤੱਕ ਜਿੰਨੇ ਵੀ ਡੀਸੀ ਸਹਿਬਾਨ ਆਏ ਆ ਬੜਾ ਰਿਸਪੈਕਟਫੁਲੀ ਡੀਸੀ ਬਹੁਤ ਵਧੀਆ ਢੰਗ ਨਾਲ ਚਲਾ ਕੇ ਗਏ ਹੈ ਅਸੀਂ ਉਹਨਾਂ ਦਾ ਰਿਗਾਰਡ ਵੀ ਕਰਦੇ ਆ ਪਰ ਅੱਜ ਸਾਨੂੰ ਮਜਬੂਰਨ ਇਹ ਕਹਿਣਾ ਪੈ ਰਿਹਾ ਕਿ ਇਹ ਕਾਰਵਾਈ ਹੋਣੀ ਜ਼ਰੂਰੀ ਬਣ ਚੁੱਕੀ ਸੀ ਔਰ ਮੈਂ ਪੰਜਾਬ ਸਰਕਾਰ ਦਾ ਦੁਬਾਰਾ ਤੋਂ ਤਰਮਾਮਦ ਕਰਦਾ ਜਿਨ੍ਹਾਂ ਨੇ ਇਹ ਕਦਮ ਚੱਕ ਕੇ ਸ਼ਹਿਰ ਵਾਸੀਆਂ ਨੂੰ ਰਾਹਤ ਦਵਾਈ ਹੈ ਜਿਹੜੀ ਕਰਪਸ਼ਨ ਤੋਂ ਤੁਹਾਡੇ ਕੋਲ ਵੀ ਕੋਈ ਸ਼ਿਕਾਇਤਾਂ ਆਉਂਦੀਆਂ ਸੀ ਜਾਂ ਤੁਹਾਡੀ ਹਾਈ ਕਮਾਂਡ ਨਾਲ ਗੱਲ ਹੋਈ ਇਸ ਮਾਮਲੇ 'ਚ ਕਿਹੋ ਜਿਹੀਆਂ ਸ਼ਿਕਾਇਤਾਂ ਸੀਗੀਆਂ ਲਗਾਤਾਰ ਲੋਕ ਕਰਪਸ਼ਨ ਦੀਆਂ ਸ਼ਿਕਾਇਤਾਂ ਕਰਦੇ ਸੀ ਸਾਨੂੰ ਪੰਚਾਇਤੀ ਲੈਖਾ ਦੇ ਵਿੱਚ ਸਾਨੂੰ ਆਮ ਮਰਰਾ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਲਗਾਤਾਰ ਸ਼ਿਕਾਇਤਾਂ ਹੁੰਦੀਆਂ ਸੀ ਔਰ ਮੈਂ ਤਾਂ ਇਹ ਵੀ ਚਾਹੂੰਗਾ ਕਿ ਜਿਹੜੇ ਇਹਨਾਂ ਨਾਲ ਸੌਦੇਬਾਜ਼ੀ ਕਰਾਉਣ ਵਾਲੇ ਲੋਕ ਸੀ ਉਹਨਾਂ ਨੂੰ ਵੀ ਨਾਛਪੇਣੀ ਚਾਹੀਦੀ। ਤੁਸੀਂ ਇਸ ਨੂੰ ਹਾਈ ਕਮਾਂਡ ਦੀ ਨਿਗਾਹ ਤੇ ਲਿਆ ਦਿੱਤਾ ਸੀ ਤੁਹਾਨੂੰ ਲੱਗਦਾ ਇਹ ਕਾਰਵਾਈ ਉਸ ਦਾ ਹਿੱਸਾ ਹੈਗੀ ਇਹਦੇ ਕਿਸ ਹਾਂ ਅਸੀਂ ਲਗਾਤਾਰ ਸਾਰੇ ਮੈਂ ਤੇ ਬਾਕੀ ਸਾਡੇ ਸਾਰੇ ਐਮਐਲਏ ਸਹਿਬਾਨ ਲਗਾਤਾਰ ਇਸ ਗਲਤ ਟੱਚ ਵਿੱਚ ਸੀ ਕਿ ਜਿਹੜਾ ਕੁਝ ਹੋ ਰਿਹਾ ਉਹ ਗਲਤ ਹੋ ਰਿਹਾ ਉਹ ਤੁਸੀਂ ਅੱਜ ਕਿਵੇਂ ਬਾਕੀ ਅਧਿਕਾਰੀਆਂ ਨੂੰ ਕੀ ਕਹੋਗੇ ਜੋ ਇੱਥੇ ਜ਼ਿਲ੍ਹੇ ਚ ਮੈਂ ਕਹੂੰਗਾ ਕਿ ਜੇ ਪੰਜਾਬ ਸਰਕਾਰ ਦੇ ਸਾਰੇ ਅਧਿਕਾਰੀਆਂ ਨੂੰ ਬੇਨਤੀ ਕਰੂੰਗਾ ਕਿ ਸਾਫ਼ ਸੁਥਰੇ ਢੰਗ ਨਾਲ ਲੋਕਾਂ ਦੀ ਸੇਵਾ ਕੀਤੀ ਜਾਏ ਤੇ ਲੋਕਾਂ ਨਾਲ ਕਿਸੇ ਕਿਸਮ ਦਾ ਮੇ ਸੁਭੇਵ ਨਾ ਕੀਤਾ ਜਾਵੇ